ਉਹ ਕੈਸੇ ਹਾੜ ਲਿਆ ਤੇ ਰੱਬਾ ਓਏ, ਉਹ ਮੇਰਾ ਘਰ ਵੀ ਡੁੱਬਿਆ ਪਿਆ। ਕਿਉਂ ਓਏ ਇਹ ਸੌਦਾ ਪਤਾ ਲੈਣ ਚੱਲੀਏ।
ਮੀਆਂ ਫੇਰ ਆ ਗਿਆ ਉਹ ਸੌਦਾ ਪੱਤਾ ਕੀ ਕਰਨਾ ਯਾਰ?
ਕਿਉਂ?
ਜੇ ਹੜ ਆ ਗਏ ਯਾਰ, ਵਿੱਚ ਹੀ ਪਾਓ ਜੀ ਸੌਦਾ ਪੱਤਾ ਵੀ।
ਬਾਬਾ ਤਾਂ ਨਾਂਗਾ ਦੁੱਧ ਲੈਣ ਗਿਆ, ਹੁਣ ਤੁਸੀਂ ਦੱਸੋ ਕੀ ਕਹਿਣਾ ਯਾਰ।
ਮੈਂ ਕੀ ਕਹਿਣਾ ਯਾਰ, ਮੈਂ ਤਾਂ ਰੋਜ਼ ਉਰੇ ਆ ਕੇ ਬਹਿ ਜਾਨਾਗਾ।
ਵੀ ਆ ਟੁੱਟ ਨਾ ਜਾਵੇ।
ਬਸ ਹੋਰ ਮੈਂ ਤਾਂ ਦੇਖਦਾ ਰਹਿਣਾਗਾ। ਕੱਲ ਹੋ ਉੱਥੋਂ ਟੁੱਟ ਗਿਆ ਬੰਨ ਜਾ। ਕੱਲ ਉੱਥੇ ਲਾਇਆ ਹੋਰ
ਅੱਛਾ, ਉਹ ਲਾਇਆ ਹੈ। ਆਹੋ, ਹੋਰ ਮੈਂ ਤਾਂ ਘਰ ਸੱਤ ਜਿਵੇਂ ਜਾਂਦੇ ਯਾਰ, ਸਾਰੇ ਉਧਰ ਹੀ ਉਲਝਿਆ ਪਿਆ ਮੈਂ
ਬਈ ਆਪਣੇ ਪੰਜਾਬ ਨਾਲ ਕਿਸਾਨ ਹੀ ਖੜਦਾ ਹੋਰ ਕੋਈ ਨਹੀਂ ਖੜਦਾ ਹੈਗਾ ਨਾ ਭਈਆ
ਜੇ ਯਾਰ ਹਾਂ
ਹੋਰ ਕੋਈ ਨਹੀਂ ਖੜਦਾ ਉਹ ਤਾਂ ਤੈਨੂੰ ਕਹਿ ਭਾਈ ਐਵੇਂ ਨਹੀਂ ਖੜਦੇ ਕੋਈ ਨਹੀਂ ਖੜਦਾ ਯਾਰ।
ਖੜਦਾ ਨਾ ਯੂਪੀ ਤੋਂ ਬਿਹਾਰ ਤੋਂ ਕੋਈ ਨਹੀਂ ਆਉਂਦਾ ਹੈਗਾ।
ਕਿਸਾਨ ਖੜਦੇ ਨੇ, ਪੰਜਾਬ ਦੇ ਲੋਕ ਹੀ ਖੜਦੇ ਨੇ ਜਾਂ ਕਿਸਾਨ ਆ ਜਾਂ ਪੰਜਾਬ ਦੇ ਲੋਕ।
ਇਹ ਕਿਸਾਨ ਖੜਦੇ ਨੇ ਪੰਜਾਬੀਆਂ ਦੇ ਪੰਜਾਬੀਆਂ ਦੇ ਭਰਾਵਾ ਬਹੁਤ ਧੰਨਵਾਦ ਆ ਭਰਾਵਾ ਉਹਨਾਂ ਦਾ।
ਹਾਂ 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 ਬਈ ਧੰਨਵਾਦ ਕਿਸਾਨਾਂ ਦਾ ਜਿਹੜੇ ਆਪਣਾ ਆਹ ਨਾਲਾ ਬੰਦ ਕਰਾਤਾ ਤੁਸੀਂ ਨੇ ਟੁੱਟਿਆ ਹੋਇਆ ਹਾਂ ਹੋਰ ਕੋਈ ਨਹੀਂ ਖੜਦਾ ਬਈ ਯਾਰ।
ਪੰਜਾਬ ਨਾਲ ਬਈ ਪੰਜਾਬੀ ਖੜਦੇ ਨੇ ਹੋਰ ਕੋਈ ਨਹੀਂ ਖੜਦਾ ਹੈਗਾ।
ਬਾਹਰਲੀ ਸਟੇਟ ਕੋਈ ਨਹੀਂ ਆਉਂਦੀ ਬਈ।
ਸੁੱਖ ਸਾਂਦ ਰੱਖੀ ਮੇਰੇ ਮਾਲਕਾ ਮਿਹਰ ਕਰੀ ਹਰ ਪਰਿਵਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ ਮਿਹਰ ਕਰੀ ਹਰ ਪਰਿਵਾਰ ਤੇ।